ਵੀ ਡੱਲੇਵਾਲ ਨੂੰ ਅਸੀਂ ਆਪ ਮਿਲਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਮਿਲੇ। ਅਸੀਂ ਉਹਨਾਂ ਨੂੰ ਚਿੱਠੀਆਂ ਭੇਜੀਆਂ ਦੋ ਵਾਰੀ, ਫੇਰ ਸਪੈਸ਼ਲ ਬੰਦਾ ਭੇਜਿਆ ਵੀ ਤੁਹਾਡਾ ਕੋਈ ਨੁਮਾਇੰਦਾ ਯਾਰ 21 ਤਰੀਕ ਨੂੰ ਪਟਿਆਲੇ ਆ ਜਾਓ, ਨਹੀਂ ਆਇਆ।
ਕੱਲਾ ਪੰਧੇਰ ਦਾ ਜਿਹੜਾ ਧੜਾ ਸੀ ਉਹ ਆ ਗਿਆ, ਡੱਲੇਵਾਲ ਵਾਲਾ ਧੜਾ ਨਹੀਂ ਆਇਆ।
ਉਹ ਬਿਲਕੁਲ ਇੱਕ ਬੰਦਾ ਨਹੀਂ ਆਇਆ। ਅਸੀਂ ਕਿਹਾ ਕੋਈ A B C D ਬੰਦਾ ਭੇਜ ਦਿਓ। ਉਹ ਆਪਣੇ ਸੰਯੁਕਤ ਕਿਸਾਨ ਮੋਰਚੇ ਨੂੰ ਅਨਟੱਚੇਬਲ ਸਮਝਦੇ ਆ ਵੀ ਇਹਨੂੰ ਅਸੀਂ ਹੱਥ ਨਹੀਂ ਲਾਉਣਾ, ਸਾਨੂੰ ਪਤਾ ਨਹੀਂ ਕਰੰਟ ਪੈ ਜਾਣਾ ਵਾ। ਫਿਰ ਅਨਇਨਵਾਈਟਡ ਮੈਂ ਤੁਹਾਡੇ ਘਰ ਜਾਈਏ, ਤੁਸੀਂ ਮੰਜਾ ਨਾ ਦਿਓ ਸਾਨੂੰ ਬਹਿਣ ਨੂੰ, ਅਸੀਂ ਤੇ ਫਿਰ ਵੀ ਕੋਈ ਗੁੱਸਾ ਨਹੀਂ ਕੀਤਾ।
ਸੰਯੁਕਤ ਕਿਸਾਨ ਮੋਰਚੇ ਦੀ ਅੱਜ ਇੱਕ ਅਹਿਮ ਬੈਠਕ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਹੋਈ ਹੈ, ਤਾਂ ਉਸ ਮਾਮਲੇ 'ਚ ਕੀ ਕੁਝ ਗੱਲਬਾਤ ਹੋਈ, ਸਾਡੇ ਨਾਲ ਜਗਵੀਰ ਸਿੰਘ ਚੌਹਾਨ ਨੇ। ਚੌਹਾਨ ਸਾਹਿਬ, ਕਿਵੇਂ ਦੀ ਮੀਟਿੰਗ ਰਹੀ ਹੈ ਔਰ ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਲੈ ਕੇ, ਸ਼ੰਭੂ ਮੋਰਚੇ ਨੂੰ ਲੈ ਕੇ ਕੀ ਫੈਸਲਾ, ਅਸਲ 'ਚ ਕੀ ਹੁਣ ਤੱਥ ਕਿੱਥੇ ਰੁਕੇ ਹੋਏ ਆ, ਕਿਉਂ ਨਹੀਂ ਫਿਰ ਜਿਹੜਾ ਫੈਸਲਾ ਜਾਣ ਦਾ ਉੱਥੇ ਬਣ ਰਿਹਾ?
ਦੇਖੋ, ਅਸਲ ਦੇ ਵਿੱਚ ਜਿਹੜਾ ਉਹਨਾਂ ਦੀ ਪਹਿਲੀ ਗੱਲ ਤੇ ਜਾਨ ਬਚਾਉਣੀ ਜ਼ਰੂਰੀ ਆ। ਸਰਕਾਰ ਨੂੰ, ਕੇਂਦਰ ਨੂੰ ਤਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਚਾਹੀਦਾ ਹੈ ਕਿ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਮੀਟਿੰਗਾਂ ਦਾ ਦੌਰ ਸ਼ੁਰੂ ਕਰਨ। ਔਰ ਜਿਹੜੀ ਤੁਸੀਂ ਜਾਣ ਦੀ ਗੱਲ ਕਰਦੇ ਆ, ਦੇਖੋ ਪਿਛਲੇ 21 ਤਰੀਕ ਨੂੰ ਸਾਡੀ ਮੋਰਚਿਆਂ ਦੀ ਮੀਟਿੰਗ ਵੱਲੋਂ SKM ਵੱਲੋਂ 6 ਮੈਂਬਰੀ ਕਮੇਟੀ ਗਈ ਸੀ ਤੇ ਦੋਨੇ ਹੀ ਮੋਰਚਿਆਂ ਨੂੰ, ਗੈਰ ਰਾਜਨੀਤਿਕ ਤੇ KMM ਨੂੰ ਸੱਦਾ ਦਿੱਤਾ ਹੋਇਆ ਸੀ ਕਿ ਪਟਿਆਲਾ ਦੇ ਵਿੱਚ ਬੈਠ ਕੇ ਗੱਲਬਾਤ ਕੀਤੀ ਜਾਵੇ। ਉਹ ਕਿਤੇ ਨਾ ਕਿਤੇ ਬੜੇ ਸਾਰਥਕ ਮਾਹੌਲ ਦੇ ਵਿੱਚ ਹੋਈ ਆ। ਪੰਧੇਰ ਸਾਹਿਬ ਦਾ ਜਿਹੜਾ ਉਹ ਧੜਾ ਆਇਆ ਹੋਇਆ ਸੀਗਾ ਔਰ ਗੈਰ ਰਾਜਨੀਤਿਕ ਧੜੇ ਦਾ ਕੋਈ ਆਗੂ ਜਿਹੜਾ ਉੱਥੇ ਨਹੀਂ ਆਇਆ ਸੀਗਾ, ਪਰ ਫਿਰ ਵੀ ਉਸ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜਿਹੜਾ ਆ ਇੱਕ ਵਾਰੀ ਫਿਰ ਵਿਸ਼ਾਲ ਏਕਤਾ ਦਾ ਸੱਦਾ ਦੇ ਕੇ ਉੱਥੇ ਜੇਕਰ ਕੋਈ ਮਾੜਾ ਮੋਟਾ ਕੋਈ ਆਪਣੇ ਮਨ ਦੇ ਵਿੱਚ ਰਹਿ ਗਿਆ, ਉਹਨੂੰ ਏਕਾ ਕੀਤਾ ਜਾ ਸਕੇ। ਦੇਖੋ, ਅਸੀਂ ਤਾਂ ਲਗਾਤਾਰ ਹੀ ਆ, ਤੁਸੀਂ ਦੇਖਿਆ ਹੋਣਾ ਪਿਛਲੇ 21 ਤਰੀਕ ਨੂੰ ਅਸੀਂ ਪੂਰੇ ਭਾਰਤ ਦੇ ਵਿੱਚ DC ਦਫ਼ਤਰਾਂ ਤੇ ਜਿਹੜੇ ਰੋਸ ਮੁਜ਼ਾਹਰੇ ਜਿਹੜੇ ਆ ਉੱਥੇ ਕੀਤੇ ਗਏ ਆ, ਪ੍ਰਦਰਸ਼ਨ ਕੀਤੇ ਗਏ ਆ ਤੇ ਲਗਾਤਾਰ ਜਿਹੜਾ ਆ ਅਸੀਂ ਇਸ ਖਨੌਰੀ ਤੇ ਸ਼ੰਭੂ ਮੋਰਚੇ ਨੂੰ ਬਲ ਦੇਣ ਵਾਸਤੇ, ਇਹਨੂੰ ਹੋਰ ਉੱਚਾ ਚੱਕਣ ਵਾਸਤੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ ਦੇ ਵਿੱਚ ਮੋਬਿਲਾਈਜੇਸ਼ਨ ਕਰਨ ਦੀ ਕੋਸ਼ਿਸ਼ ਕਰ ਲਿਆ ਕਿ ਲੋਕਾਂ ਨੂੰ ਉਠਾਇਆ ਜਾਵੇ ਤਾਂ ਜੋ ਮੋਰਚਾ ਜਿਹੜਾ ਜਿੱਤਿਆ ਜਾਵੇ। ਔਰ ਉਹਦੇ ਵਿੱਚੋਂ ਹੀ ਅਸੀਂ ਹੁਣ ਜਿਹੜਾ ਰਾਸ਼ਟਰਪਤੀ ਜੀ ਨੂੰ ਵੀ ਮਿਲਣ ਦਾ ਇੱਕ ਪ੍ਰੋਗਰਾਮ ਬਣਾਇਆ ਆ ਕਿ ਪਹਿਲੇ ਹਫਤੇ ਦੇ ਵਿੱਚ ਵਿੱਚ ਜਿੰਨਾ ਜਲਦੀ ਟਾਈਮ ਮਿਲ ਸਕੇ ਤੇ ਰਾਸ਼ਟਰਪਤੀ ਜੀ ਨੂੰ ਵੀ ਮਿਲਿਆ ਜਾ ਸਕੇ, ਕਿਉਂਕਿ ਗਵਰਨਰ ਸਾਹਿਬ ਨੂੰ ਪਿੱਛੇ ਮਿਲਿਆ ਸੀਗਾ, ਉਹਨਾਂ ਨੂੰ ਵੀ ਕਿਹਾ ਸੀ ਕਿ ਮੀਟਿੰਗਾਂ ਦਾ ਦੌਰ ਚਾਲੂ ਕਰਕੇ ਜਲਦ ਤੋਂ ਜਲਦ ਜਿਹੜਾ ਮਸਲਾ ਹੱਲ ਕੀਤਾ ਜਾਵੇ। ਜੇਕਰ ਰਾਸ਼ਟਰਪਤੀ ਜੀ ਟਾਈਮ ਨਹੀਂ ਦਿੰਦੇ ਜਾਂ ਲੇਟ ਟਾਈਮ ਦਿੰਦੇ ਆ, ਉਹਦੇ ਵਿੱਚ ਜਿਹੜਾ ਖੇਤੀਬਾੜੀ ਮੰਤਰੀ ਨਾਲ ਵੀ ਮੁਲਾਕਾਤ ਕਰਕੇ ਉਹਨਾਂ ਦੇ ਨਾਲ ਵੀ ਜਿਹੜਾ ਇਹਨਾਂ ਦੀਆਂ ਮੀਟਿੰਗਾਂ ਦਾ ਰਸਤਾ ਖੋਲ੍ਹਿਆ ਜਾ ਸਕਦਾ। ਔਰ ਦੂਸਰਾ ਇੱਕ ਅਸੀਂ ਵੱਡਾ ਪ੍ਰੋਗਰਾਮ ਹੋਰ ਦਿੱਤਾ ਆ, ਅਸੀਂ 9 ਜਨਵਰੀ ਨੂੰ ਮੋਗਾ ਦੇ ਵਿੱਚ ਇੱਕ ਵੱਡਾ ਵਿਸ਼ਾਲ SKM ਵੱਲੋਂ ਇਕੱਠ ਕਰਨ ਜਾ ਰਹੇ ਹਾਂ, ਤਾਂ ਜੋ ਲੋਕਾਂ ਤੱਕ ਇਸ ਗੱਲ ਨੂੰ ਪਹੁੰਚਾਇਆ ਜਾ ਸਕੇ, ਲੋਕਾਂ ਦੀ ਇੱਕ ਇਕੱਤਰਤਾ ਕਰਕੇ ਮੋਰਚਿਆਂ ਵੱਲ ਉਹਨਾਂ ਨੂੰ ਭੇਜਣ ਦੀ ਜਿਹੜੀ ਅਪੀਲ ਕੀਤੀ ਜਾਵੇ। ਇੱਕ ਜਿਹੜਾ ਖੇਤੀ ਖਰੜਾ ਕੇਂਦਰ ਵੱਲੋਂ ਭੇਜਿਆ ਗਿਆ ਸਟੇਟਾਂ ਨੂੰ, ਔਰ ਉਹਦੇ ਬਾਰੇ ਵੀ ਲੋਕਾਂ ਨੂੰ ਜਿਹੜਾ ਸਮਝਾਇਆ ਜਾ ਸਕੇ ਕਿ ਜਿਹੜੇ ਤਿੰਨ ਕਾਨੂੰਨ ਪਹਿਲਾਂ ਅਸੀਂ ਵਾਪਸ ਕਰਾ ਕੇ ਆਏ ਆ, ਉਹ ਸਿੱਧੇ ਨਾਲ ਸਿੱਧੇ ਰੂਪ ਦੇ ਵਿੱਚ ਸਟੇਟਾਂ ਤੇ ਫਿਰ ਉਹ ਥੋਪਣ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹ ਇਹ ਪ੍ਰੋਗਰਾਮ ਲਗਾਤਾਰ ਸਾਡੇ ਚੱਲਦੇ ਰਹਿੰਦੇ ਆ।
ਨਹੀਂ, ਇਹਦੇ ਵਿੱਚ ਵੀ ਹੁਣ ਗਵਰਨਰ ਤੁਸੀਂ ਜ਼ਿਕਰ ਕੀਤਾ ਵੀ ਗਵਰਨਰ ਨੂੰ ਮਿਲ ਕੇ ਆਏ, ਕੋਈ ਮੰਗਾਂ ਹੱਲ ਹੋਈਆਂ ਗਵਰਨਰ ਨੂੰ ਮਿਲ ਕੇ? ਹੁਣ ਤੁਸੀਂ ਰਾਸ਼ਟਰਪਤੀ ਨੂੰ ਮਿਲਣ ਦੀ ਗੱਲ ਕਰਦੇ ਹੋ ਵੀ ਤੁਹਾਨੂੰ ਯਕੀਨ ਹੈ, ਤੁਹਾਨੂੰ ਭਰੋਸਾ ਵੀ ਰਾਸ਼ਟਰਪਤੀ ਦੇ ਮਿਲਣ ਦੇ ਨਾਲ ਕੁਝ ਮਸਲਾ ਹੱਲ ਹੋ ਸਕਦਾ ਹੈ। ਦੂਸਰਾ ਉੱਥੇ ਮਤਲਬ ਇਹ ਮੋਰਚੇ ਦਾ ਜਿਹੜਾ ਖਨੌਰੀ ਮੋਰਚਾ ਲੱਗਾ ਹੋਇਆ ਹੈ, ਸਾਰੇ ਚੀਜ਼ਾਂ ਮਿਲਣ ਦੇ ਨਾਲ ਉਹਨਾਂ ਦਾ ਕੀ ਹੱਲ ਹੈ, ਉਹ ਕਿਵੇਂ ਉਸ ਨੂੰ ਸਹੀ ਕੀਤਾ ਜਾ ਸਕਦਾ? ਜਿਵੇਂ ਡੱਲੇਵਾਲ ਹੋਰਾਂ ਦੀ ਸਿਹਤ ਦਾ ਜ਼ਿਕਰ ਤੁਸੀਂ ਅਕਸਰ ਕਰਦੇ ਹੋ, ਕਿਵੇਂ ਸਾਰਾ ਕੁਝ ਸੈੱਟ ਹੋ ਸਕਦਾ? ਇੱਦਾਂ ਨਹੀਂ ਹੋ ਸਕਦਾ ਵੀ ਜਿਹੜਾ SKM ਆ ਸਿੱਧਾ ਉੱਥੇ ਜਾ ਕੇ ਵਫਦ ਜਿਹੜਾ ਹੈ ਉੱਥੇ ਜਾ ਕੇ ਉਹਨਾਂ ਨੂੰ ਮਰਨ ਵਰਤ ਉਹਨਾਂ ਦਾ ਤੁੜਾਵੇ ਔਰ ਕਵੇ ਵੀ ਅਸੀਂ ਮਿਲ ਕੇ ਲੜਦੇ ਹਾਂ, ਇਸ ਤਰੀਕੇ ਦਾ ਕੁਝ ਹੋ ਨਹੀਂ ਸਕਦਾ?
ਦੇਖੋ, ਜਿਹੜਾ ਗਵਰਨਰ ਸਾਹਿਬ ਦੀ ਗੱਲ ਹੈਗੀ, ਅਸੀਂ ਤੇ ਯਤਨ ਕਰ ਰਹੇ ਹਾਂ ਕਿ ਜਿਹੜਾ ਡੈਡਲੌਕ ਲੱਗਾ ਹੋਇਆ ਉਹ ਰਾਹ ਖੁੱਲੇ, ਜੇ ਰਾਹ ਖੁੱਲੇਗਾ ਤੇ ਮਸਲਾ ਹੱਲ ਹੋਏਗਾ। ਅਸਲ ਦੇ ਵਿੱਚ ਉਹਨਾਂ ਫੋਰਮਾਂ ਨੇ ਜਿਹੜੀ ਇੱਕ ਲੀਕ ਖਿੱਚੀ ਹੋਈ ਹੈ ਕਿ ਅਸੀਂ ਆਪਣਾ ਫੈਸਲਾ ਹੋਣ ਤੋਂ ਪਹਿਲਾਂ ਮਰਨ ਵਰਤ ਤੋਂ ਨਹੀਂ ਉੱਠਾਂਗੇ। ਬੇਸ਼ੱਕ ਅਸੀਂ ਕਹਿ ਲਈਏ ਜਾਂ ਹੋਰ ਕੋਈ ਬੰਦਾ ਕਹਿ ਲਈਏ ਵੀ ਜੇ ਤਾਂ ਸਾਡੇ ਜਾਣ ਨਾਲ ਤੁਸੀਂ ਮੀਡੀਆ ਵਾਲੇ ਇਸ ਗੱਲ ਦੀ ਗਾਰੰਟੀ ਦਿੰਦੇ ਆ ਤੇ ਫਿਰ ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕਰ ਲੈਂਦੇ ਆ ਕਿ ਤੁਹਾਨੂੰ ਇਸ ਤੋਂ ਵਾਪਸ ਆਉਣਾ ਚਾਹੀਦਾ। ਕਿਤੇ ਨਾ ਕਿਤੇ ਫਿਰ ਨਾ ਦੂਸ਼ਣਬਾਜ਼ੀ, ਇਲਜ਼ਾਮਬਾਜ਼ੀ ਹੋ ਜਾਵੇ ਕਿ ਜਿਸ ਤਰ੍ਹਾਂ ਪਿੱਛੇ ਹੋਈ ਸੀ ਕਿ ਜਦੋਂ 2020 ਦੇ ਵਿੱਚ ਮੋਰਚਾ ਲੱਗਾ ਸੀ ਕਿ 15 ਦਿਨ ਮੋਰਚਾ ਹੋਰ ਰਹਿ ਜਾਂਦਾ ਤੇ MSP ਮਿਲ ਜਾਣੀ ਸੀ, ਜਦ ਕਿ MSP ਦਾ ਮੁੱਦਾ ਤੁਹਾਨੂੰ ਵੀ ਪਤਾ ਵੀ ਬਹੁਤ ਵੱਡਾ ਆ। ਕਿਤੇ ਨਾ ਕਿਤੇ ਫਿਰ ਨਾ ਅਸੀਂ ਉੱਥੇ ਚੱਲ ਜਾਈਏ ਤਾਂ ਫਿਰ ਉਹੋ ਜਿਹਾ ਅਟੈਕ ਕੋਈ ਸਾਡੇ ਤੇ ਆ ਜਾਵੇ। ਅਸੀਂ ਵਿਤਕਰੇ ਵਾਲੀ ਗੱਲ ਨਹੀਂ ਕਰਦੇ, ਅਸੀਂ ਦੂਰੀ ਵਾਲੀ ਗੱਲ ਨਹੀਂ ਕਰਦੇ, ਅਸੀਂ ਚਾਹੁੰਦੇ ਕਿ ਇੱਕ ਏਕਤਾ ਹੋਵੇ, ਲਾਗੇ ਹੋ ਕੇ ਮੋਰਚੇ ਦੀ ਸਪੋਰਟ ਕੀਤੀ ਜਾਵੇ, ਮੋਰਚਾ ਜਿੱਤਿਆ ਜਾਵੇ। ਅਸਲ ਸਾਡਾ ਟਾਰਗੇਟ ਮੋਰਚਾ ਜਿੱਤਣ ਦਾ ਆ, ਨਾ ਕਿ ਕੋਈ ਕਿੰਤੂ ਪਰੰਤੂ ਕਰਨ ਦਾ ਹੈਗਾ।
ਬਿਲਕੁਲ ਬਿਲਕੁਲ। ਸਤਨਾਮ ਸਿੰਘ ਅਜਨਾਲਾ ਸਾਡੇ ਨਾਲ ਹੈ। ਅਜਨਾਲਾ ਜੀ, ਤੁਸੀਂ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ, ਤੁਸੀਂ ਗਏ ਸੀਗੇ ਮੋਰਚੇ, ਤੁਸੀਂ ਇੱਕ ਜ਼ਿਕਰ ਕਰ ਰਹੇ ਸੀ ਕਾਕਾ ਕੋਟੜੇ ਦਾ, ਉੱਥੇ ਹੋਇਆ ਕੀ ਸੀ, ਕਿਉਂ ਤੁਹਾਨੂੰ SKM ਨੂੰ ਬੋਲਣ ਨਹੀਂ ਦਿੱਤਾ ਗਿਆ ਉੱਥੇ?
ਮੈਂ ਕਿਹਾ ਜੀ ਤੁਸੀਂ ਇਸ ਗੱਲ ਨੂੰ ਇਹਦਾ ਪਿਛੋਕੜ ਲੈਣਾ ਚਾਹੀਦਾ। ਕੋਈ ਗੱਲ ਜਿਹੜਾ ਵਾਪਰਦੀ ਆ ਉਹਦੇ ਬੈਕਗਰਾਉਂਡ ਹੁੰਦੀ ਆ, ਜਿਹੜਾ ਫੋੜਾ ਬਣਦਾ ਜੱਕ ਲੱਖ ਨਹੀਂ ਬਣਦਾ। ਜਦੋਂ ਅਸੀਂ ਉੱਥੋਂ ਆਏ ਆ, ਅਸੀਂ ਜਿਹੜਾ ਮੰਗ ਚਾਰਟ ਲੈ ਕੇ ਗਏ ਸੀ ਨਾ ਦਿੱਲੀ, ਉਹ 100% ਬਣਾ ਕੇ ਉੱਠੇ ਸਨ। 9 ਦਸੰਬਰ ਨੂੰ ਉਹਨਾਂ ਕਿਹਾ, ਉਹਦੇ ਬਾਅਦ ਅਸੀਂ ਬੈਠੇ ਰਹੇ ਵੀ ਇਹਨੂੰ ਪਾਰਲੀਮੈਂਟ 'ਚ ਪਾਸ ਕਰੋ। ਉਸ ਵੇਲੇ MSP ਜਿਹੜੀ ਆ ਸਾਡੇ ਡਿਮਾਂਡ ਚਾਰਟਰ ਦਾ ਵੱਡਾ ਹਿੱਸਾ ਨਹੀਂ ਸੀ ਹੈਗੀ, ਉਹ 'ਤੇ ਕਮੇਟੀ ਬਣਾਉਣ ਦਾ ਹੋ ਗਿਆ। ਡੱਲੇਵਾਲ ਨੇ ਉਦੋਂ ਆਉਣ ਲੱਗਿਆਂ ਦਰਬਾਰ ਸਾਹਿਬ ਅਸੀਂ ਗਏ, ਸਾਡੇ ਨਾਲ ਇਕੱਠੇ ਗਏ ਹੀ ਨਹੀਂ ਗੇ। ਉਹਨਾਂ ਤੇ ਉਸੇ ਵੇਲੇ ਅਲੱਗ ਕਰ ਲਿਆ, ਨਾਂ ਹੀ ਵੱਖਰਾ ਰੱਖ ਲਿਆ। ਪਹਿਲਾਂ ਉਹਨਾਂ ਦਾ ਗੈਰ ਰਾਜਨੀਤਿਕ ਨਾਂ ਨਹੀਂ ਸੀ ਹੈਗਾ, ਪਹਿਲਾਂ ਹੈਗਾ BKU Dallewal, ਫਿਰ ਉਹਨਾਂ BKU ਗੈਰ ਰਾਜਨੀਤਿਕ ਆਪਣਾ ਬਣਾ ਲਿਆ। ਹੁਣ ਅਸੀਂ ਆਨੇ ਹਾਂ ਵੀ ਕੋਈ ਗੱਲ ਰਾਜਨੀਤਿਕ ਤੋਂ ਬਚੈਰ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਹਰ ਚੀਜ਼ 'ਚ ਰਾਜਨੀਤੀ ਹੁੰਦੀ, ਉਹਨਾਂ ਕਰ ਲਿਆ, ਚਲੋ ਉਹਨਾਂ ਦੀ ਮਰਜ਼ੀ, ਅਸੀਂ ਇਹਦੇ 'ਚ ਕੋਈ ਦਖਲ ਨਹੀਂ ਦਿੰਦੇ। ਉਹਨਾਂ ਨੇ ਰੱਖ ਲਿਆ। ਰੱਖਣ ਤੋਂ ਪਹਿਲਾਂ ਅਸੀਂ ਬੜੀ ਕੋਸ਼ਿਸ਼ ਕੀਤੀ ਆ ਵੀ ਸਾਂਝਾ ਮੋਰਚਾ ਬਣੇ, ਨਹੀਂ ਬਣਿਆ। ਮੈਂ ਨਾ ਵੀ ਤੁਹਾਡੇ ਘਰ ਦੇ ਅਗਾੜੀ ਜਾਵੇ ਵਫਦ ਸਾਡਾ 6 ਮੈਂਬਰਾਂ ਦਾ, ਤੁਸੀਂ ਅੰਦਰੋਂ ਨਾ ਨਿਕਲੋ, ਗੱਲ ਨਹੀਂ ਕੀਤੀ। ਜੇ ਅਸੀਂ ਟੈਲੀਫੋਨਾਂ 'ਤੇ ਕਰਦੇ ਰਹੇ, ਸਾਨੂੰ ਇੱਕ ਦਿਨ ਪਤਾ ਲੱਗਾ ਵੀ ਉਹ ਗਏ ਆ ਲੁਧਿਆਣੇ, ਅਸੀਂ ਲੁਧਿਆਣੇ ਮਗਰ ਗਏ ਆ।
ਤਾਂ ਵੀ ਉਹ ਗੱਲਬਾਤ ਲਈ ਸ਼ਾਮਲ ਨਹੀਂ ਹੋਏ।
ਜਦੋਂ ਉੱਥੋਂ ਉਹਨਾਂ ਨੂੰ ਪੁਲਿਸ ਨੇ ਖੜਿਆ ਸੀ, ਉਦੋਂ ਗਏ ਸੀ ਮਗਰ?
ਨਹੀਂ ਨਹੀਂ, ਪਹਿਲਾਂ ਗਏ ਆ, ਪਹਿਲਾਂ ਗਏ ਅਸੀਂ ਮੋਰਚਾ ਇਕੱਠਾ ਕਰਨ ਲਈ ਗਏ, ਉਹ ਸਾਨੂੰ ਮਿਲੇ ਹੀ ਨਹੀਂ। ਲੁਧਿਆਣਿਆਂ ਦੇ ਜੇ ਲੁਧਿਆਣੇ ਗਏ, ਟੈਲੀਫੋਨ ਤੇ ਮੈਂ ਲੁਧਿਆਣੇ ਆ ਜੀ, ਆ ਵਾ ਉੱਥੇ ਇੱਥੇ ਆ। ਮੇਰਾ ਭਾਵ ਆ ਵੀ ਮੈਂ ਪ੍ਰੈਸ ਨੂੰ ਹੱਥ ਜੋੜ ਕੇ ਬੇਨਤੀ ਕਰਦਾ PTC ਰਾਹੀਂ ਵੀ ਸਾਡੇ ਸੰਯੁਕਤ ਮੋਰਚੇ ਵੱਲੋਂ ਕੋਈ ਕਸਰ ਨਹੀਂ। ਕਈ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਮਰਵਾਉਣਾ ਚਾਹੁੰਦੇ, ਅਸੀਂ ਨਹੀਂ ਮਰਵਾਉਣਾ ਚਾਹੁੰਦੇ। ਲੀਡਰ ਜਿਹੜਾ 50 ਸਾਲਾਂ ਬਾਅਦ ਜਾ ਕੇ ਬਣਦਾ ਵਾ, ਅਸੀਂ ਉਹਨਾਂ ਦੇ ਨਾਲ ਸਾਡੇ ਰਹੇ ਆ, ਪਰ ਉਹਨਾਂ ਦੀ ਆਪਣੀ ਸੋਚ ਆ, ਉਹਨਾਂ ਮਰਨ ਵਰਤ ਰੱਖ ਲਿਆ ਵਾ। ਅਸੀਂ ਉਹ ਇਹ ਵੀ ਨਹੀਂ ਕਹਿ ਸਕਦੇ ਵੀ ਛੱਡ ਦਿਓ। ਅਸੀਂ ਤੇ ਕਹਿੰਦੇ ਆ ਵੀ ਜਿਨ੍ਹਾਂ ਮੰਗਾਂ ਵਾਸਤੇ ਰੱਖਿਆ, ਉਹਨਾਂ ਮੰਗਾਂ ਦੀ ਅਸੀਂ ਲੜਾਈ ਸ਼ਿੱਦਤ ਨਾਲ ਲੜ ਰਹੇ ਹਾਂ। ਇਹ ਕੋਈ ਖਾਲਾ ਜੀ ਦਾ ਵਾੜਾ ਨੀਗਾ ਵੀ ਕੋਈ ਝੱਟ ਹੀ ਕੋਈ ਗੱਲ ਐਂ ਹੋ ਜੂਗੀ, ਉਹਦਾ ਤਾਂ ਪ੍ਰੈਸ਼ਰ ਆ। ਪਾਣੀ ਇੱਕ ਜੱਕ ਲੱਖ ਤੇ ਨਹੀਂ ਉਬਲਦਾ। ਜਿਹੜੀ BJP ਆ, ਉਹਨੇ 736 ਬੰਦਿਆਂ ਦਾ ਸਾਡਾ ਪਹਿਲਾਂ ਜਿਹੜਾ ਉਹ ਲਿਆ ਵਾ, ਤੁਹਾਡੇ ਸਾਹਮਣੇ ਸ਼ਹੀਦ ਹੋਏ ਆ। ਉਹਦੇ ਬਾਅਦ ਮੁੜ ਕੇ ਸ਼ੁਭ ਕਰਨ ਦੀ ਮੌਤ ਹੋਈ। ਹੁਣ ਉਹ ਕਿ ਸਲਫਾਸ ਲੈ ਕੇ ਮਰ ਗਿਆ ਵਾ। ਉਹ BJP ਨੂੰ ਉਹਨਾਂ ਦੇ ਸਾਹਮਣੇ ਮੌਤਾਂ ਕੋਈ ਵੱਡੀ ਗੱਲ ਨਹੀਂ, ਪਰ ਸਾਨੂੰ ਜ਼ਿਆਦਾ ਹੀ ਲੋੜ ਆ ਵੀ ਡੱਲੇਵਾਲ ਜਿਹੜਾ ਉਹਦੀ ਮੌਤ ਨਹੀਂ ਹੋਣੀ ਚਾਹੀਦੀ। ਮੈਂ ਦਿਲੋਂ ਕਹਿਣਾ, ਬੜੇ ਪਿਆਰ ਸਤਿਕਾਰ ਨਾਲ ਕਹਿਣਾ ਵਾ, ਪਰ ਉਹ ਤਾਂ ਮੰਨਣਗੇ, ਸਾਡੀ ਅਪੀਲ ਨਹੀਂ ਮੰਨਣੀ ਉਹਨਾਂ। ਉਹ ਮੇਰੇ ਖਿਆਲ ਜੇ ਕਾਲ
ਨਹੀਂ, ਉਹਦੇ ਵਿੱਚ ਕਹਿੰਦੇ ਵੀ ਜਿਵੇਂ ਮਤਲਬ ਬਾਰ-ਬਾਰ ਜ਼ਿਕਰ ਆ ਰਿਹਾ, ਤੁਸੀਂ ਪ੍ਰੈਸ ਕਾਨਫਰੰਸ 'ਚ ਵੀ ਬੋਲਣ ਦੀ ਕੋਸ਼ਿਸ਼ ਕੀਤੀ, ਹਾਲਾਂਕਿ ਤੁਹਾਨੂੰ ਰੋਕਤਾ ਗਿਆ, ਕਾਕੇ ਕੋਲੜੇ ਦਾ ਜ਼ਿਕਰ ਆ ਰਿਹਾ, ਉਹਦਾ ਅਸਲ 'ਚ ਕੀ ਉੱਥੇ ਗੱਲਬਾਤ ਹੋਈ ਸੀ ਜਦੋਂ ਤੁਸੀਂ ਗਏ?
ਮੈਂ ਨਾ ਅਸਲ ਵਿੱਚ ਆ ਵੀ ਜਦੋਂ ਤੁਸੀਂ ਦੂਰ ਕੀ ਜਾਣਾ ਵਾ, ਵੀ ਡੱਲੇਵਾਲ ਨੂੰ ਅਸੀਂ ਆਪ ਮਿਲਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਮਿਲੇ। ਉਹਨਾਂ ਦੇ ਜਿਹੜੇ ਉੱਥੇ ਸਾਰੇ ਲੋਕ ਆ, ਉਹ ਆਪਣੇ ਸੰਯੁਕਤ ਕਿਸਾਨ ਮੋਰਚੇ ਨੂੰ ਅਨਟੱਚੇਬਲ ਸਮਝਦੇ ਆ ਵੀ ਇਹਨੂੰ ਅਸੀਂ ਹੱਥ ਨਹੀਂ ਲਾਉਣਾ, ਸਾਨੂੰ ਪਤਾ ਨਹੀਂ ਕਰੰਟ ਪੈ ਜਾਣਾ ਵਾ। ਫਿਰ ਅਨਇਨਵਾਈਟਡ ਮੈਂ ਤੁਹਾਡੇ ਘਰ ਜਾਈਏ, ਤੁਸੀਂ ਮੰਜਾ ਨਾ ਦਿਓ ਸਾਨੂੰ ਬਹਿਣ ਨੂੰ। ਅਸੀਂ ਤੇ ਫਿਰ ਵੀ ਕੋਈ ਗੁੱਸਾ ਨਹੀਂ ਕੀਤਾ, ਫਿਰ ਵੀ ਉਹਨਾਂ ਦੇ ਸਮਰਥਨ ਤੇ
ਮਤਲਬ ਤੁਸੀਂ ਕਹਿਣਾ ਇਹ ਚਾਹੁੰਦੇ ਵੀ ਜਦੋਂ ਤੁਸੀਂ ਗਏ ਤੁਹਾਨੂੰ ਉੱਥੇ ਗੱਲਬਾਤ ਨਹੀਂ ਹੋਈ ਤੁਹਾਡੇ ਨਾਲ, ਨਾ ਹੀ ਤੁਹਾਨੂੰ ਮਿਲਣ ਦਿੱਤਾ ਗਿਆ, ਨਾ ਤੁਹਾਨੂੰ ਉੱਥੇ ਤਰੀਕੇ ਨਾਲ ਮਤਲਬ ਟਰੀਟ ਨਹੀਂ ਕੀਤਾ ਕਿਤੇ ਸਹੀ।
ਭਾਵ ਵੀ ਉਹਨਾਂ ਦਾ ਜਿਹੜਾ ਜਿਸ ਤਰ੍ਹਾਂ ਦਾ ਰਵੱਈਆ ਚਾਹੀਦਾ ਨਾ ਕੋਈ ਕਿਸੇ ਦੀ ਮਦਦ ਕਰਨ ਜਾਂਦਾ ਵਾ, ਉਹ ਨਹੀਂ ਗਾ। ਅਸੀਂ ਉਹਦੇ ਬਾਵਜੂਦ ਅਸੀਂ ਗੁੱਸਾ ਨਹੀਂ ਕਰਦੇ ਇਸ ਗੱਲ ਦਾ, ਕੋਈ ਗੱਲ ਨਹੀਂ ਗੀ। ਸਾਡੇ ਨਾਲ ਕੋਈ ਮਿਸਟਰੀਟਮੈਂਟ ਕੀਤੀ, ਸਾਨੂੰ ਉਹਦਾ ਗਿਲਾ ਨਹੀਂ। ਅਸੀਂ ਤੇ ਮਦਦ ਕਰ ਰਹੇ ਹਾਂ, ਮਦਦ ਕਰ ਰਹੇ ਹਾਂ ਵੀ ਆਹ ਮੰਗਾਂ ਸਰਕਾਰ ਮੰਨੇ ਤੇ ਸਵੇਰੇ ਡੱਲੇਵਾਲ ਸਾਹਿਬ ਛੱਡ ਸਕਦੇ ਆ। ਹੁਣ ਸਰਕਾਰ ਜਿਹੜੀ ਮੰਨਦੀ ਨਹੀਂ ਗੀ, ਕੋਈ ਲੋਕੀ ਸਾਡੀ ਵੱਲ ਜ਼ਿਆਦਾ ਕਹਿ ਰਹੇ ਆ, ਉਧਰ ਦਿੱਲੀ ਵੱਲ ਉਂਗਲ ਕੋਈ ਨਹੀਂ ਕਰਦਾ ਵੀ ਸੰਯੁਕਤ ਕਿਸਾਨ ਮੋਰਚਾ ਨਹੀਂ ਜਾਂਦਾ ਸੰਯੁਕਤ, ਇਹ ਕੋਈ ਗੱਲ ਨਹੀਂ ਹੈ।
ਨਹੀਂ ਦੇਖੋ ਅਜਨਾਲਾ ਜੀ, ਇਹਦੇ ਵਿੱਚ ਇਹ ਗੱਲ ਆ ਵੀ ਜਿਵੇਂ ਸਿਆਸੀ ਲੋਕ ਵੀ, ਰਾਜਨੀਤਿਕ ਲੋਕ ਜਿਹੜੇ ਨੇ ਪਾਰਟੀਆਂ ਦੇ, ਉਹ ਉਂਗਲਾਂ ਉਠਾ ਰਹੇ ਨੇ, ਆਮ ਲੋਕ ਉਂਗਲਾਂ ਉਠਾ ਰਹੇ ਨੇ ਵੀ ਇਹ ਤੇ ਆਪਸ 'ਚ ਘਰ 'ਚ ਇਕੱਠੇ ਨਹੀਂ ਹੈ, ਇਹ ਕਿਵੇਂ ਮਤਲਬ ਇਕੱਲੇ ਇਕੱਲੇ ਕਿਵੇਂ ਬਾਹਰ ਦਿੱਲੀ ਨਾਲ ਮੱਥਾ ਮਾਰਨਗੇ?
ਮੈਂ ਨਾ ਵੀ ਇਸ ਵੇਲੇ ਆਪ ਰਾਜ ਕਰਦੀ ਆ ਨਾ, ਕੋਈ ਇੱਕ ਦੋ ਉਹਨਾਂ ਦੇ ਬੰਦੇ ਗਏ, ਕੋਈ ਉਹਨਾਂ ਧਰਨਾ ਮੁਜ਼ਾਹਰਾ ਲਾਇਆ, ਕੋਈ ਦਿੱਲੀ ਗਿਆ ਉਹਨਾਂ ਸਰਕਾਰ ਨੂੰ ਕਹਿਣ? ਜੇ ਕੋਈ ਰੰਧਾਵਾ ਗਿਆ ਜਾਂ ਦੂਜਾ ਕਾਂਗਰਸ ਦਾ ਗਿਆ, ਕੋਈ ਜਲਸਾ ਮੁਜ਼ਾਹਰਾ ਕੀਤਾ? ਇਹ ਲਿਪ ਸਿੰਪਥੀ ਨਾਲ ਨਹੀਂ, ਅਸੀਂ ਤੇ ਧਰਨੇ ਮੁਜ਼ਾਹਰੇ ਕਰ ਰਹੇ ਹਾਂ, ਅਸੀਂ ਤੇ ਲੜਨ ਰਹੇ ਹਾਂ, ਅਸੀਂ ਤਾਂ ਐਂ ਖੁੱਲ੍ਹੇ ਹਾਂ, ਹੁਣ ਵੀ ਲੜਨਾ ਚਾਹੁੰਦੇ ਹਾਂ। ਸੋ ਇਸ ਕਰਕੇ ਸਾਡੀ ਤੁਹਾਨੂੰ ਹੰਬਲ ਸਬਮਿਸ਼ਨ ਆ, ਸੰਯੁਕਤ ਕਿਸਾਨ ਮੋਰਚਾ ਤਨੋਂ ਮਨੋਂ ਧਨੋਂ ਚਾਹੁੰਦਾ ਵੀ ਡੱਲੇਵਾਲ ਦੀ ਜਾਨ ਬਚੇ। ਮੈਂ ਠੋਕ ਕੇ ਕਹਿੰਦਾ ਜਾਨ ਬਚਣੀ ਚਾਹੀਦੀ, ਬਚਣੀ ਤਾਂ ਵਾ ਜੇ ਕੇਂਦਰ ਸਰਕਾਰ ਨੂੰ ਉਹਨਾਂ ਦੀਆਂ ਮੰਗਾਂ ਮੰਨੇ। ਆਹ ਵਾ ਗੱਲ, ਉਹਨਾਂ ਮੰਗਣ ਤੇ ਪ੍ਰੈਸ਼ਰ ਪਾਈਏ। ਲੋਕੀ ਜਾਂਦੇ ਆ, ਬੜਾ ਜਾਂਦੇ, ਉੱਥੇ ਬਹਿ ਕੇ ਆ ਜਾਂਦੇ ਆ।
ਮਤਲਬ SKM ਜਿਹੜਾ ਉੱਥੇ ਜਾਊਗਾ ਨਹੀਂ ਹੁਣ, ਉਹਨਾਂ ਨੂੰ ਸਹਿਯੋਗ ਨਹੀਂ ਦੇਊਗਾ, ਕਹੂਗਾ ਨਹੀਂ ਸਿੱਧਾ ਵੀ ਅਸੀਂ ਤੁਹਾਡੇ ਨਾਲ ਇਹ ਨਾਰਾ, ਕਿਉਂਕਿ ਅਜਨਾਲਾ ਸਾਹਿਬ, ਮੀਟਿੰਗਾਂ ਲਗਾਤਾਰ ਹੋ ਰਹੀਆਂ ਨੇ, SKM ਸਿੱਧਾ ਐਲਾਨ ਕਿਉਂ ਨਹੀਂ ਕਰਦਾ ਵੀ ਅਸੀਂ ਤੁਹਾਡੇ ਨਾਲ ਆ?
ਉਹ ਨਹੀਂ, ਇਹ ਗੱਲ ਨਹੀਂ ਜਾਣ, ਕੋਈ ਗੱਲ ਨਹੀਂ। ਅਸੀਂ ਉਹਨਾਂ ਦੇ ਨਹੀਂ ਜੇ ਅਸੀਂ ਉਹਨਾਂ ਦੇ ਨਾਲ ਆ। ਅਸੀਂ ਉਹਨਾਂ ਨੂੰ ਚਿੱਠੀਆਂ ਭੇਜੀਆਂ ਦੋ ਵਾਰੀ, ਫੇਰ ਸਪੈਸ਼ਲ ਬੰਦਾ ਭੇਜਿਆ ਵੀ ਤੁਹਾਡਾ ਕੋਈ ਨੁਮਾਇੰਦਾ ਯਾਰ 21 ਤਰੀਕ ਨੂੰ ਪਟਿਆਲੇ ਆ ਜਾਓ, ਨਹੀਂ ਆਇਆ।
ਅੱਛਾ, ਮਤਲਬ ਕੱਲਾ ਪੰਧੇਰ ਦਾ ਜਿਹੜਾ ਧੜਾ ਸੀ ਉਹ ਆ ਗਿਆ, ਡੱਲੇਵਾਲ ਵਾਲਾ ਧੜਾ ਨਹੀਂ ਆਇਆ।
ਵੀ ਅਗਲੇ ਦਾ ਰਵੱਈਆ ਉਹ ਹਾਂ, ਉਹਨਾਂ ਉਹ ਬਿਲਕੁਲ ਇੱਕ ਬੰਦਾ ਨਹੀਂ ਆਇਆ। ਅਸੀਂ ਕਿਹਾ ਕੋਈ A B C D ਬੰਦਾ ਭੇਜ ਦਿਓ, ਤੁਹਾਨੂੰ ਪ੍ਰੈਸ ਆਉਂਦੀ ਆ ਕਿਸੇ ਵੇਲੇ, ਕੋਈ ਤੁਸੀਂ ਬਿਜੀ ਜੇ, ਕੋਈ ਬੰਦਾ ਭੇਜ ਦਈਦਾ ਵਾ, ਨਹੀਂ ਆਇਆ।
ਯਾਨੀ ਤੁਸੀਂ ਚਾਹੁੰਦੇ ਹੋ ਮਿਲੋ, ਲੇਕਿਨ ਉਹ ਡੱਲੇਵਾਲ ਵਾਲਾ ਧੜਾ ਤੁਹਾਨੂੰ ਮਿਲਣ ਨਹੀਂ ਦੇ ਰਿਹਾ, ਅਸਲ 'ਚ ਗੱਲ ਇਹੀ ਹੈ।
ਮੈਂ ਨਾ ਵੀ ਉਹ ਇਸ ਨੂੰ ਸਾਂਝਾ ਕਰਨ ਵਿੱਚ ਕੋਈ ਦਿਲਚਸਪੀ ਨਹੀਂ ਵਿਖਾ ਰਿਹਾ। ਆਹ ਗੱਲ ਅਸੀਂ ਚਾਹੁੰਦੇ ਹਾਂ ਇਸ ਗੱਲ ਨੂੰ।
ਬਿਲਕੁਲ ਬਿਲਕੁਲ, ਧੰਨਵਾਦ।
ਹਾਂ।
ਤਾਂ ਇਹ ਜਿਹੜੀ ਮੀਟਿੰਗ ਹੋਈ ਹੈ, ਤਾਂ ਮੀਟਿੰਗ ਦੇ ਵਿੱਚ ਅੱਗੋਂ ਫਿਲਹਾਲ ਕੋਈ ਇਸ ਤਰੀਕੇ ਦਾ ਪੱਖ ਨਹੀਂ ਨਿਕਲਿਆ ਕਿ SKM ਇਕੱਤਰ ਹੋਵੇ, ਔਰ ਦੂਸਰੀ ਤਰਫ ਜਿਹੜੇ ਇਲਜ਼ਾਮ ਨੇ ਜਾਂ ਫਿਰ ਦੂਸਰੇ ਦਾਅਵੇ ਨੇ ਕਿ ਡੱਲੇਵਾਲ ਜਿਹੜਾ ਧੜਾ ਹੈ ਉਹ SKM ਦੇ ਨਾਲ ਨਹੀਂ ਮਿਲਣਾ ਚਾਹੁੰਦਾ, ਜਦਕਿ ਪੰਧੇਰ ਧੜੇ ਦੇ ਨਾਲ ਮੀਟਿੰਗ ਸਾਡੀ ਹੋਈ ਹੈ ਔਰ ਸੁਹਿਰਦ ਰਹੀ ਹੈ। ਸੋ ਅੱਗੇ ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਤੇ ਮੋਰਚਾ ਲੱਗਾ ਹੋਇਆ ਹੈ, ਸੰਯੁਕਤ ਕਿਸਾਨ ਮੋਰਚਾ ਉੱਥੇ ਨਹੀਂ ਜਾਵੇਗਾ ਔਰ ਦੂਸਰੀ ਤਰਫ ਬਾਹਰੋਂ ਬਾਹਰ ਜਿਹੜਾ ਇੱਕ ਤਰੀਕੇ ਦੇ ਨਾਲ ਸਪੋਰਟ ਕਰੇਗਾ, ਧਰਨੇ ਮੁਜ਼ਾਹਰੇ ਕਰੇਗਾ, ਤਾਂ ਰਾਸ਼ਟਰਪਤੀ ਨੂੰ ਮਿਲਣ ਦੀ ਵੀ ਗੱਲ ਆਖੀ ਗਈ ਹੈ। ਕੈਮਰਾ ਪਰਸਨ ਬਣੀ ਚੌਹਾਨ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.